ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਹੋ ਠੀਕ ਠਾਕ? ਰਿਸ਼ਤੇ ਜਾਨਵਰ ਪੰਛੀ ਓਕੇ ਹੋਣਗੇ ਹਨਾ ਬਈ ਸਾਰਿਆਂ ਦੇ। ਤੇ ਧੁੱਪ ਅੱਜ ਵਧੀਆ ਹਨਾ, ਸਕੂਲੋਂ ਆਏ ਸੀ, ਮੈਂ ਚੱਲ ਕਰੀਏ ਵਲੌਗ ਸਟਾਰਟ। ਕੱਲ ਨਹੀਂ ਬਣਾਇਆ ਗਿਆ ਬਈ। ਤੇ ਦੇਖੋ ਉਧਰ ਪਤੰਗ ਉੱਡੀ ਜਾਂਦਾ ਬਾਬਿਓ। ਮੇਰੀ ਨਿਗਾਹ ਬਹੁਤ ਸੋਹਣੀ ਪਈ ਆ। ਹਾਏ ਹਾਏ, ਇਹ ਲੈ, ਇਹ ਕਰੂ ਮੈਂ ਕੰਮ ਪਤੰਗ ਇਹਦਾ ਨਿੰਮ ਜਿਹੇ ਚ ਫਸਾਊ। ਚਲੋ ਛੱਡੋ। ਚਲੋ ਬਾਬਿਓ, ਅੱਜ ਦੇ ਵਲੌਗ ਦੇ ਵਿੱਚ ਲਾਵਾਂਗੇ ਆਪਾਂ ਥੜਾ, ਮਤਲਬ ਕੀ ਕਹਿੰਦੇ ਨੇ, ਸਟੈਂਡ ਛਤਰੀ ਵਾਲਾ, ਠੀਕ ਹੈ। ਤੇ ਨਾਲੇ ਬਈ ਅੱਜ ਡੱਬੀ ਛੱਡ ਕੇ ਆਉਣੇ ਆਪਾਂ, ਡੱਬੀ ਨੂੰ ਛੱਡ ਕੇ ਆਉਣੇ ਆ। ਇਹ ਤੰਗ, ਉਹ ਸੱਚ ਤੰਗ ਨਹੀਂ, ਇਹ ਉਹ ਕਰੀ ਜਾਂਦੀ ਆ, ਆਪਣੇ ਪੱਠੇ ਨੂੰ ਖਰਾਬ ਕਰੀ ਜਾਂਦੀ ਆ। ਉਹ ਪੱਠਾ ਆਪਾਂ ਨੇ ਅੱਗਾ ਅਗਲੀ ਵਾਰ ਡਾਉਣਾ ਹਨਾ ਗਰਮੀਆਂ ਦੇ ਵਿੱਚ, ਮਾਰਚ 'ਚ, ਬਸ ਮਾਰਚ ਤੋਂ ਅੱਗੇ ਬਸ ਇਹਨੂੰ ਕੱਢ ਦਾਂਗੇ ਪੱਠੇ ਨੂੰ, ਇਹਨੂੰ ਸਟਾਰਟ ਕਰ ਦਾਂਗੇ ਕੱਢਣਾ, ਠੀਕ ਹੈ। ਇਹਨੂੰ ਡਾਉਣਾ ਹੁੰਦਾ ਬਈ, ਇਹ ਮਤਲਬ ਆਪਦਾ ਕਰੀ ਜਾਂਦੇ ਨੇ ਨਾ ਕੰਮ ਕੁੰਮ ਜਿਹਾ। ਤੇ ਅੱਜ ਇਹਨੂੰ ਛੱਡ ਕੇ ਆਉਣਾ ਡੱਬੀ ਨੂੰ ਆਪਾਂ ਰਵੀ ਲਵੇ, ਉਸੇ ਲਵੇ ਜਿੱਥੋਂ ਲਿਆਂਦੀ ਤੀ ਉੱਥੇ ਹੀ ਜਾਊਗੀ ਇਹ, ਠੀਕ ਹੈ। ਤੇ ਚੱਲਦੇ ਆਂ ਫਿਰ, ਪਾਉਣਾ ਇਹਨੂੰ ਝੋਲੇ 'ਚ ਸੱਟੀ ਇਹਨੂੰ। ਚਲੋ ਮਿਲਦੇ ਆਂ ਬਾਬਿਓ। ਆ ਲਓ ਜੀ ਬਾਬਿਓ, ਪਹੁੰਚ ਗਏ, ਡੱਬੀ ਛੱਡਤੀ ਕਹਿੰਦੇ, ਦਿਖਾ ਓਏ, ਛੱਡਤੀ, ਕਿੱਧਰ ਛੱਡੇ ਇਹਨੂੰ?
ਲੈ ਕੇ ਜਾਊਂ ਉਹਨੂੰ ਵਾਪਸ।
ਓਕੇ ਰਿਪੋਰਟ ਠੀਕ ਆ। ਇਹ ਕੀ ਹੁੰਦਾ ਹੈ, ਚੱਲਣ ਦੇ ਕੰਮ। ਲਓ ਬਾਬੇ, ਉਹ ਡੱਬੀ ਮੋੜਤੀ ਇਹਨੂੰ ਆਪਣੀ, ਠੀਕ ਹੈ। ਤੇ ਹੁਣ ਆਪਣਾ ਜਿਹੜਾ ਕੋਈ ਮਰਜ਼ੀ ਕਰੇ। ਦਾਣੇ ਦੂਣੇ ਵੀ ਪਾਏ ਹੋਏ।
ਪਾਉਣੇ ਨਾ। ਹੈਲੋ, ਆ ਗਿਆ, ਆ ਗਿਆ, ਕਿੱਥੇ ਖੜਾ ਤੂੰ?
ਤੇ ਇੱਧਰ ਯਾਰ ਆਪਣਾ। ਤਾਂ ਹਾਂਜੀ ਬਾਬਿਓ, ਆ ਗਏ ਬਈ ਆਪਾਂ ਆਪਣੇ ਘਰ ਵੱਲ, ਠੀਕ ਹੈ। ਡਾਲ ਡੂਲ ਹਨਾ, ਤੇ ਮੋਟਰਸਾਈਕਲ ਜਾਈ ਜਾਂਦੇ ਆਪਾਂ ਤੇ ਘਰੇ ਆ ਕੇ ਅਨੁਰਾਗ ਨੂੰ ਕਰਦੇ ਆ ਫੋਨ, ਤੇ ਜਾਂ ਤਾਂ ਡਰਿੱਲ ਮੰਗਾਉਣਾ ਜਾਂ ਕਿੱਲਾਂ ਕੁੱਲਾਂ ਹਨਾ ਬਈ, ਕਰਦੇ ਆ ਨਾ ਤੁਹਾਡੇ ਨਾਲ ਸ਼ੇਅਰ। ਤੇ ਹੁਣ ਚਲੋ ਕਰਦੇ ਆ, ਚੱਲਦੇ ਆ। ਤਾਂ ਲਓ ਜੀ ਬਾਬਿਓ, ਆ ਗਿਆ ਆਪਣੇ ਹੋਮ 'ਚ, ਆਪਣੇ ਘਰੇ। ਤੇ ਪਹਿਲਾਂ ਤਾਂ ਇਹਨਾਂ ਨੂੰ ਦਾਣੇ ਪਾਈਏ ਬਾਬਿਓ। ਇੱਕ ਮਿੰਟ, ਭਾਂਡੇ 'ਚ ਭੁੱਖੇ ਨੇ ਹਨਾ ਬਈ। ਤੇ ਕੱਲ ਨੂੰ ਆਪਾਂ ਘਰੇ ਆਂਗੇ ਸਵੇਰੇ, ਦੇਖਦੇ ਹਾਂ ਨਾ, ਵਲੌਗ ਬਣਾ ਲਾਂਗੇ। ਤੇ ਦਾਣੇ ਲੈ ਕੇ ਚੱਲਦੇ ਆਂ। ਆਇਓ, ਆਇਓ, ਆਇਓ। ਤਾਂ ਲਓ ਜੀ ਬਾਬਿਓ, ਪਾ ਤੇ ਵੀ ਦਾਣੇ ਇੱਧਰ, ਠੀਕ ਹੈ। ਤੇ ਕੱਲ ਹਾਂ ਡੱਬੀ ਛੱਡਿਆ ਆਪਾਂ। ਤੇ ਕੱਲ ਬਈ ਹਨਾ ਮੈਂ ਕੀ ਕਰਿਆ, ਤੁਹਾਨੂੰ ਪਤਾ ਵੀ ਡੱਬਾ ਮਸਤ, ਉਹ ਆਪਣਾ ਡੱਬੀ ਮਸਤ ਹੋਈ ਜਾਂਦੀ ਸੀ, ਉਹ ਕਬੂਤਰ ਮਸਤ ਹੋਈ ਜਾਂਦਾ ਸੀਗਾ। ਇਹ ਟੰਬਾ ਮੈਨੂੰ ਕੁੱਤਿਆ ਨਿਕਲ ਜਾ, ਪਰ ਟੰਬਾ ਹੀ ਫੇਰਦਾ ਹੁੰਦਾ ਬਈ। ਮੈਂ ਦੇਖਦਾ ਨਹੀਂ, ਕੁੱਤਾ ਬਿੱਲੀ ਕੋਈ ਮਰਜ਼ੀ ਆ ਜੇ, ਚਾਹੇ ਪਲਿਆ ਹੋਈ ਆ ਜੇ ਕਿਸੇ ਦਾ, ਜਦੋਂ ਘਰੇ ਵੜ ਗਿਆ ਮੈਂ ਤਾਂ ਵਿਆਹ ਚੜ੍ਹਦੀ ਆ ਨਾ ਵੀ ਉਹਨੇ ਖੁੱਡੇ ਲਵੇ ਨਾ ਆ ਜੇ ਬਸ ਕੋਈ ਕੁੱਤਾ ਜਾਂ ਬਿੱਲੀ, ਟੰਬਾ ਫੇਰਦਾ ਨਾ ਮੈਂ ਤਾਂ, ਠੀਕ ਆ। ਤਾਂ ਆਹ ਇੰਨੇ ਕੁ ਇੱਧਰ ਪਾਈਏ, ਠੀਕ ਆ।
ਤੇ ਇਧਰੋਂ ਬਾਬੇ ਓ ਯਾਰ ਬਾਹਲੀ ਬੱਠਖਾਨਾ ਹੋਇਆ ਪਿਆ ਯਾਰ, ਚੱਲ ਛੱਡ। ਤੇ ਇਹਨੂੰ ਇਧਰੋਂ ਚੱਲ ਪੱਠਾ ਚੱਕੀਏ ਪਹਿਲਾਂ। ਆ ਜਾਓ ਪੱਠਾ, ਤੈਨੂੰ ਤਾਂ ਕਰਤਾ ਹੁਣ ਇਹਨੇ ਕਬੂਤਰ ਨੇ ਸੈੱਟ ਬੈਠਾ। ਤਾਂ ਲਓ ਜੀ ਬਾਬੇ ਹੁਣ ਝਾੜ ਤੇ ਦਾਣੇ ਇੰਨੇ ਇੰਨੇ ਕੁ ਪਾਈਏ, ਕਿਉਂਕਿ ਖਾਂਦੇ ਘੱਟੇ ਨੇ ਵੈਸੇ ਤਾਂ। ਆਜੋ ਓਏ, ਤੇ ਪਾਣੀ ਵੀ ਪਾ ਦਈਏ ਬਾਬੇ, ਪਾਣੀ ਵੀ ਬਹੁਤ ਉਹ ਹੋ ਰਿਹਾ, ਖਰਾਬ ਕਰਤਾ ਨਾ ਬਈ ਇਹਨਾਂ ਨੇ, ਉਹਦੇ ਕਰਕੇ ਤੁਹਾਨੂੰ ਪਤਾ ਲੜੇ ਲੁੜੇ ਪੈਰ ਪੂਰਾ ਵਿੱਚ ਸੱਟਿਆ ਇਹਨਾਂ ਨੇ ਕੰਮ ਸਾਰਾ। ਤਾਂ ਲਓ ਜੀ ਬਾਬੇ ਪਾਈਏ ਇੱਧਰ ਦਾਣੇ, ਉਹ ਪਾਣੀ, ਸੌਰੀ ਸੌਰੀ ਬਾਬੇ, ਇਹ ਮਿਸਟੇਕਾਂ ਬਹੁਤ ਹੁੰਦੀਆਂ ਨੇ ਆਪਣੇ ਤੋਂ ਹਨਾ, ਹੋਰ ਹੀ ਕੁਛ ਬੋਲ ਦਿੰਦੇ ਆ। ਤੇ ਇੱਧਰ ਦਾਣਾ ਪਾਣੀ ਵੀ ਪਾਤਾ ਹਨਾ, ਤੇ ਛੇਤੀ ਤੋਂ ਛੇਤੀ ਇਹਨਾਂ ਦੇ ਤੁਹਾਨੂੰ ਬੱਚੇ ਦੇਖਣ ਨੂੰ ਮਿਲਣਗੇ, ਠੀਕ ਹੈ। ਬੱਚੇ ਬਸ ਇਹਨਾਂ ਦੇ ਨਿਕਲਣ ਵਾਲੀ ਨੇ ਥੋੜ੍ਹੇ ਚਿਰ ਹੋਰ ਹਨਾ, 10-15 ਦਿਨ ਹੋਰ ਨੇ, ਬਾਕੀ ਦੇਖੋ ਹਨਾ। ਤੇ ਇੱਧਰ ਹੀ ਬਸ ਨਿਕਲਣ ਵਾਲੇ ਨੇ ਬੱਚੇ ਚੱਟੀਆਂ ਵਾਲੀ ਦੇ ਆਪਣੇ ਦੇ। ਤੇ ਇਹਨਾਂ ਦੀ ਵੀ ਤਿਆਰੀ ਆਪਣਿਆਂ ਦੀ, ਰੱਤਿਆਂ ਦੀ, ਆਹ ਰੱਤਾ ਆ, ਰੱਤਾ ਆ ਤੇ ਆਹ ਲਾਲ ਚੀਨੀ। ਚਲੋ ਬਾਬੇ ਕਰਦਾ ਮਾੜਾ ਜਿਹਾ ਫੋਨ ਮੈਂ ਅਨੁਰਾਗ ਨੂੰ, ਡਰੈਲ ਡਰੁੱਲ ਮੰਗਾ ਕੇ ਪਹਿਲਾਂ ਤਾਂ ਦੇਖੀ ਆ ਨਾ ਵੀ ਡਰੈਲ ਨਾਲ ਕੰਮ ਸੈੱਟ ਹੋਊਗਾ ਕਿ ਉਹਦੇ ਨਾਲ ਕਰਦੇ ਆ ਸ਼ੇਅਰ ਫਿਰ। ਤਾਂ ਹਾਂਜੀ ਬਾਬਿਓ, ਤੁਸੀਂ ਵੀ ਕਹਿੰਦੇ ਹੋਗੇ ਕੰਧ ਤੇ ਚੜਿਆ, ਕੰਧ ਤੇ ਵੀ ਕਿਸੇ ਗੱਲ ਕਰਕੇ ਚੜਿਆ ਬਾਬਿਓ। ਲਓ ਜੀ ਬਾਬਿਓ, ਲਾਤਾ ਬਾਬਿਓ ਪੋਲ ਆਪਾਂ ਨੇ, ਠੀਕ ਹੈ। ਤੇ ਛਤਰੀ ਵੀ ਖੜੀ ਕਰਤੀ ਹੁਣ ਬਹੁਤ ਉੱਚੀ ਹੋ ਗਈ ਹਨਾ ਵੀ ਛਤਰੀ ਹਨਾ। ਟਾਂਗਾ ਥੋੜਾ ਜਿਹਾ ਵਿੰਗਾ ਹੈ, ਉਹਦੇ ਕਰਕੇ ਤੇ ਉਹ ਹਿਲਦਾ ਜਮੀ ਵੀ ਨਹੀਂ ਹੈਗਾ ਬਈ, ਜਮੀ ਵੀ ਨਹੀਂ ਹਿਲਦਾ, ਜਿੰਨਾ ਮਰਜ਼ੀ ਇਹਨੂੰ ਉਹ ਕਰ ਲਾ। ਐਡੀਆਂ ਨੇ ਕਿੱਲਾਂ ਵਿੱਚ ਠੋਕਤੀਆਂ, ਇੱਕ ਕਿੱਲ ਇੱਥੇ ਇੱਕ ਕਿੱਲ ਇੱਥੇ। ਜੇ ਇੱਧਰ ਵੀ ਹੁੰਦਾ ਫਿਰ ਜਮਾਂ ਪੱਕਾ ਹੋ ਜਾਂਦਾ, ਜੇ ਇੱਧਰ ਹੁੰਦਾ ਆਹ ਲੱਗ ਜਾਂਦੀ ਇੱਕ ਹਨਾ। ਚਲੋ ਕੋਈ ਨਾ, ਇੰਨਾ ਕੁ ਆਪਾਂ ਨੂੰ ਜਿੰਨਾ ਦਿੱਤਾ ਸੀ ਓਨਾ ਕੁ ਠੀਕ ਹੈ। ਤੇ ਬਾਬਿਓ ਤੁਹਾਨੂੰ ਨੀਚੇ ਜਾ ਕੇ ਦਿਖਾ, ਆਹ ਦੇਖੋ ਬਈ ਕੁੱਡੀ ਤਾਂਹ ਨੂੰ ਲੱਗਦੀ ਆ, ਬਹੁਤ ਉੱਚੀ ਲੱਗਦੀ ਆ ਬਈ ਛਤਰੀ, ਜਮਾਂ ਓਕੇ ਹੋ ਗਿਆ ਕੰਮ ਜਮੀ ਬਾਬਿਓ। ਜਿਵੇਂ ਮੌਜਾਂ ਲਾਤੀਆਂ ਅੱਜ ਤਾਂ ਆਪਾਂ ਨੇ ਖੁਦ ਲਾਇਆ, ਠੀਕ ਆ, ਕਿਸੇ ਦੀ ਮਦਦ ਨਹੀਂ ਲਈ, ਠੀਕ ਹੈ, ਆਪ ਹੀ ਲਾਇਆ ਇਕੱਲੇ ਨੇ, ਠੀਕ ਹੈ। ਜਿੰਨਾ ਬੰਦਾ ਹਨਾ ਆਪ ਕਰਦਾ ਕੰਮ ਓਨਾ ਹੀ ਸਹੀ ਰਹਿੰਦਾ, ਜੇ ਕੋਈ ਕਿਸੇ ਤੋਂ ਕਰਾਉਂਦਾ ਉਹ ਤੁਹਾਨੂੰ ਪਤਾ ਹੀ ਹੈ ਫਿਰ ਅਗਲਾ ਸਿਰ ਚੜ੍ਹਦਾ ਹਨਾ। ਚੱਲ ਕੋਈ ਨਾ। ਤੇ ਹੁਣ ਮੈਂ ਇੱਕ ਕੰਮ ਕਰਦਾ, ਖੜ੍ਹ ਜਾਓ। ਆਪਾਂ ਨੇ ਪਹਿਲਾਂ ਉਰੇ ਆਹ ਲਾਈ ਸੀ, ਖੜ੍ਹ ਜਾ।
ਹਾਂ, ਹੁਣ ਮੈਂ ਐਂ ਕਰੂੰਗਾ, ਇਹਨੂੰ ਇੱਥੇ ਠੋਕ ਕੇ ਬਈ, ਠੀਕ ਹੈ, ਜਿਵੇਂ ਆਹ ਮੁੜੀ ਹੋਈ ਹੈ, ਆਹ ਨਹੀਂ ਮੁੜੀ ਹੋਈ ਜਿਵੇਂ, ਐਵੇਂ ਇਹਨੂੰ ਅੱਧੀ ਕੁ ਮੋੜ ਕੇ, ਇੰਨੀ ਕੁ ਮੋੜ ਕੇ ਵਿੱਚ ਠੋਕ ਕੇ ਇੰਨੀ ਤੱਕ ਜਾ ਕੇ ਐਂ ਮੋੜ ਦੂੰਗਾ ਇਹਨਾਂ ਨਾਲ ਵੀ ਐਂ ਲੱਗ ਜੂਗੀ, ਠੀਕ ਹੈ, ਵੀ ਕਵਰ ਬਣ ਜੂ ਇਹਨਾਂ ਦੀ ਵੀ ਇੱਕ ਹਿਸਾਬ ਦੀ, ਹਨਾ। ਤੇ ਉਹ ਪੋਲ ਬਾਹਲਾ ਸੋਹਣਾ ਲੱਗਿਆ ਬਾਬਿਓ, ਠੀਕ ਹੈ। ਨਾਲੇ ਛਾਤਰੀ ਬਹੁਤ ਉੱਚੀ ਹੋ ਗਈ, ਦੇਖੋ ਉਰੋਂ ਤੋਂ ਕਿਤੇ ਕਿੱਥੇ, ਠੀਕ ਹੈ। ਬਾਕੀ ਢਾਂਗੀ ਦਾ ਫਰਕ ਹੈ, ਜੇ ਢਾਂਗੀ ਹੋਰ ਉੱਚੀ ਲਾਵਾਂਗੇ ਤਾਂ ਬਹੁਤ ਉੱਚੀ ਵਗ ਜੂ, ਹਨਾ। ਤੇ ਹੁਣ ਇਹ ਕਰਦੇ ਆ ਬਈ, ਆਹ ਵੀ ਕੰਮ ਕਰਾਂਗੇ, ਹੁਣੀ ਕਰਾਂਗੇ ਨਾਲੇ। ਤੇ ਸਹਾਇਤਾ ਮੈਂ ਇਹਨਾਂ ਦੀ ਵੀ ਲਈ ਆ, ਮੈਂ ਕਿਹਾ ਚੱਲ ਜੇ ਇਹ ਲੱਗਣ ਇਹ ਵੀ ਲਾਵਾਂਗੇ। ਤੇ ਇਹਨਾਂ ਨੂੰ ਆਪਾਂ ਰੱਖ ਦਈਏ ਇੱਥੇ ਤੇ ਇਹਨੂੰ ਚੱਕ ਲਈਏ ਆਪਾਂ। ਤਾਂ ਲਓ ਜੀ ਬਾਬਿਓ, ਅੱਜ ਤਾਂ ਜਮੀ ਕੋਕੇ ਜੜਤੇ, ਮੈਂ ਕਿਹਾ ਆਪਾਂ ਨੇ ਜਮੀ ਆਹ ਕੰਮ ਵੀ ਬਣ ਗਿਆ, ਆਹ ਕੰਮ ਵੀ ਬਣ ਗਿਆ ਵੀ ਜਿਹੜਾ ਤੁਹਾਨੂੰ ਮੈਂ ਹੁਣ ਕਹਿ ਕੇ ਹਟਿਆ। ਤੁਹਾਨੂੰ ਪਤਾ ਹੀ ਹੈ ਫਿਰ ਆਪਣੇ ਭਾਈ ਦਾ, ਠੀਕ ਹੈ, ਕੰਮ ਆਪਾਂ ਕਰਦੇ ਆਂ ਜਮਾਂ, ਜੇ ਤਾਂ ਕਰਦੇ ਆਂ ਰੀਝ ਨਾਲ ਤਾਂ ਆਪਾਂ ਕੰਮ ਦੇ ਭੜਾਸ ਕੱਢ ਦਿੰਦੇ ਹਾਂ। ਜੇ ਮਤਲਬ ਕਰਦੇ ਹਾਂ ਉਦਾਸੀ 'ਚ ਫੇਰ ਤਾਂ ਕਿੱਥੇ ਕੰਮ ਹੁੰਦਾ, ਠੀਕ ਹੈ। ਤਾਂ ਲਓ ਜੀ ਬਾਬਿਓ, ਆਹ ਪੱਤੀ ਲਾਤੀ ਆਪਣੇ ਮੋੜ ਮਾੜ ਕੇ ਠੋਕਤੀ ਵਿੱਚ, ਹਨਾ। ਆਹ ਪਿਆ ਆਪਣਾ ਸ਼ਾਸਤਰ, ਠੀਕ ਹੈ। ਦੇਖੋ ਕਹਿੰਦੇ ਜਮਾ ਸੈੱਟ ਹੋ ਗਿਆ ਕੰਮ। ਬਸ ਹੁਣ ਜਿੱਦੇ ਸਮਿੰਟ ਸਮੁੰਟ ਪਿਆ ਹੋਇਆ ਘਰੇ, ਵੈਸੇ ਹੁਣ ਤਾਂ ਹੋਣਾ ਮਾੜਾ ਮੋਟਾ ਸਮਿੰਟ ਇੱਥੇ ਲਾ ਦਾਂਗੇ, ਇੱਥੇ ਲਾ ਦਾਂਗੇ, ਸਾਰਾ ਭਰ ਦਾਂਗੇ, ਹਨਾ। ਇਹ ਵੀ ਮਤਲਬ ਵੀ ਹਿੱਲ ਨਾ ਜਾਵੇ ਇਹ ਇਸ ਤੋਂ ਬਾਅਦ, ਮੀਂਹ ਮੂੰਹ ਤੋਂ ਬਾਅਦ। ਤੇ ਟਾਂਕੀ ਆਪਣੀ ਜਮਾ ਓਕੇ ਹੋ ਗਈ ਤੇ ਪੋਲ ਵੀ ਨਹੀਂ ਹਿੱਲਦਾ ਬਈ। ਨਾਲੇ ਆਹ ਇੰਨਾ ਠੋਕਿਆ ਫਿਰ ਵੀ ਨਹੀਂ ਹਿੱਲਿਆ। ਨਹੀਂ ਐ ਵਾਈਬ੍ਰੇਸ਼ਨ ਹਿੱਲ ਜਾਂਦਾ ਨਾ ਕਈ ਵਾਰ, ਫਿਰ ਵੀ ਹਿੱਲਿਆ ਨਹੀਂ ਹੈਗਾ। ਨਾਲੇ ਆਹ ਇੰਨਾ ਇੰਨਾ ਠੋਕਿਆ, ਦੇਖੋ ਹੱਥ ਕਿਵੇਂ ਹੋ ਗਏ, ਠੀਕ ਹੈ। ਜੀ ਅਬ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਇਹ ਸਾਰਾ ਕੰਮ ਆਪਣਾ, ਠੀਕ ਹੈ। ਕਮੈਂਟ ਤਾਂ ਕਰਨਾ ਬਣਦਾ ਇੰਨੀ ਕੁ ਆਪਣੀ ਮਿਹਨਤ ਦਾ, ਠੀਕ ਹੈ। ਮਿਹਨਤ ਦਾ ਫਲ ਅੱਜ ਆ ਗਿਆ ਆਪਾਂ ਨੂੰ। ਦੇਖੋ ਸਹੀ ਗੱਲ ਹੈ, ਜੇ ਮਿਹਨਤ ਕਰੋਗੇ ਪਾਓਗੇ ਚੀਜ਼ਾਂ, ਠੀਕ ਆ ਬਾਬੇ। ਤੇ ਸ਼ਾਸਤਰ ਆਪਣਾ ਚੱਕ ਲਈਏ ਉਰੋਂ ਤੇ ਇੱਧਰੋਂ ਆ ਵੀ ਚੱਕ ਲਈਏ। ਆਹ ਦੋ ਕੀ ਕਹਿੰਦੇ ਨੇ ਇਹਨਾਂ ਨੂੰ, ਇੱਕ ਤਾਂ ਮੇਰਾ ਖੁੱਡੇ ਵਾਲਾ। ਚਲੋ ਜੀ ਬਾਬੇ, ਤੇ ਪਾਣੀ ਚੇਂਜ ਕਰ ਦਈਏ। ਪਾਣੀ ਊਂ ਤਾਂ ਸਾਫ਼ ਆ ਤੇ ਤੱਤਾ ਪਾਉਣਾ ਜ਼ਰੂਰੀ ਆ ਬਹੁਤ, ਹਨਾ। ਤੱਤੇ ਤੱਤਾ ਤਾਂ ਜ਼ਰੂਰੀ ਆ ਵੀ ਪਾਣੀ, ਹਨਾ। ਉਧਰ ਵੀ ਚੇਂਜ ਕਰਤਾ। ਚੱਲ ਜੀ ਬਾਬਾ, ਕੋਸਾ ਪਾਣੀ ਪਾਉਂਦੇ ਪਾਉਂਦੇ ਇੱਧਰ ਡੁੱਲ ਗਿਆ, ਡੁੱਲ ਗਿਆ ਧੋਣ ਧਾਣ ਵਾਸਤੇ। ਤੇ ਪਾਣੀ ਪੂਰਾ ਕੋਸਾ ਵੀ। ਤੇ ਆਹ ਭਾਂਡੇ ਨੂੰ ਆਪਾਂ ਸਾਂਭ ਲਈਏ, ਇਸੇ ਨਾਲੇ ਪਾਇਆ ਕਰਾਂਗੇ ਹੁਣ ਤੱਤਾ ਪਾਣੀ, ਠੀਕ ਹੈ। ਕੋਸਾ ਬਈ ਪਾਣੀ ਕਿਤੇ ਕਹਿ ਦੋ ਪਾ ਕੇ ਠੰਡਾ, ਹਨਾ, ਵੀ ਕਿਤੇ ਸਾਨੂੰ ਕਹੀ ਐਵੇਂ ਕੋਸਾ ਹੈ। ਬਾਕੀ ਹੁਣ ਸੈੱਟ।
ਲਓ ਜੀ ਬਾਬਿਓ, ਠੀਕ ਆ, ਹੁਣ ਜਮਾ ਸੈੱਟ ਆਪਣਾ ਕੰਮ। ਤੇ ਇਹ ਵੀ ਤਿਆਰੀ ਨੇ ਬਸ ਆਂਡੇ ਰੱਖਣ 'ਚ। ਆਹਾ ਜੋੜੀ ਬਸ ਇਹਨਾਂ ਦੇ ਵੀ ਤੁਹਾਨੂੰ ਦਿਖਾਵਾਂਗੇ ਛੇਤੀ ਤੋਂ ਛੇਤੀ। ਤੇ ਲਾ ਦਈਏ ਲੋਕ ਲਾਕ ਬਈ, ਹੁਣ ਤੁਹਾਨੂੰ ਮਿਲਦਾ ਸਵੇਰੇ। ਅੱਜ ਦੇ ਵਲੌਗ 'ਚ ਬਸ ਇੰਨੇ ਆ ਕੰਟੈਂਟ ਜਿਹਾ ਵੀ, ਬਸ ਆਹੀ ਲਾਤਾ ਆਪਾਂ ਨੇ। ਤੇ ਡੱਬੀ ਛੱਡਣ ਦੀ ਜਮਾ ਸੈੱਟ ਹੋ ਗਿਆ ਬਈ ਕੰਮ, ਜਮੀ ਇੱਕ ਨੰਬਰ ਹਨਾ। ਛਤਰੀ ਬਹੁਤ ਉੱਚਾ, ਸੋਹਣਾ ਕੰਮ ਹਨਾ। ਆ ਕੀ ਲੱਗ ਗਿਆ? ਲਾਈਟ ਨੂੰ ਕਰੀਏ ਬੰਦ, ਕਰੀਏ ਵਾਈਡ ਐਂਗਲ। ਤੇ ਚਲੋ ਬਾਬੂ, ਮਿਲਦਾ ਕਿਸੇ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ 'ਚ ਬਸ ਇੰਨੀ ਹੈ ਹਨਾ। ਵਲੌਗ ਲਾ ਲਓ, ਵੀਡੀਓ ਲਾ ਲਓ, ਕੋਈ ਮਰਜ਼ੀ ਲਾ ਲਓ। ਚਲੋ ਮਿਲਦਾ ਕਿਸੇ ਨਵੇਂ ਵਲੌਗ ਦੇ ਨਾਲ, ਬਾਏ ਬਾਏ। ਹੋਰ ਦੇਖੋ ਵਲੌਗ ਸਾਰੇ, ਠੀਕ ਆ। ਚਲੋ ਬਾਏ ਬਾਏ, ਮਿਲਦਾ ਕਿਸੇ ਨਵੇਂ ਵਲੌਗ ਦੇ ਨਾਲ, ਬਾਏ ਬਾਏ।